ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਆਪਣੇ ਫਲੱਡ ਆਇਆ ਸੀ, ਉਹ 'ਚ ਸੇਵਾ ਤੇ ਸੰਗਤਾਂ ਨੇ ਅਲੱਗ-ਅਲੱਗ ਕਿਸਮ ਨਾਲ ਬਹੁਤ ਜ਼ਿਆਦਾ ਕੀਤੀ। ਵਾਰਨੇ ਜਾਈਏ ਸੰਗਤ ਦੇ, ਜੋ ਜੋ ਦੱਸ ਹੀ ਨਹੀਂ ਸਕਦੇ ਸੇਵਾਵਾਂ ਕਿੱਦਾਂ ਕਿੱਦਾਂ ਹੋਈਆਂ। ਜਿਹੜੀ ਵੀ ਚੀਜ਼ ਦੀ ਲੋੜ ਆਪਾਂ ਨੂੰ ਪਹੁੰਚਦੀ ਰਹੀ, ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਆ ਵੀਰ 20 ਟਰੈਕਟਰ ਗੁਰੂਸਰ ਮਹਾਰਾਜ ਤੋਂ, ਜ਼ਿਲ੍ਹਾ ਬਠਿੰਡਾ ਤੋਂ ਲੈ ਕੇ ਆਏ। 20 ਟਰੈਕਟਰਾਂ ਦਾ ਡੀਜ਼ਲ ਆਪਦਾ, ਸਾਰਾ ਖਰਚਾ ਆਪਦਾ, ਜੋ ਸਮਾਨ ਲੈ ਕੇ ਆਉਂਦੇ ਰਹੇ, ਕੇਲੇ ਸੇਬ ਵੀ ਸਾਨੂੰ ਆਪ ਵੀ ਤੇ ਸਾਨੂੰ ਵੀ ਖਵਾਉਂਦੇ ਰਹੇ ਇੱਥੇ ਸੰਗਤ ਨੂੰ। ਕੋਈ ਇਹਨਾਂ ਨੇ ਬੜੇ ਪਿਆਰ ਤੇ ਸ਼ਰਧਾ ਨਾਲ ਸੇਵਾ ਕੀਤੀ ਤੇ ਸਾਰਾ ਖਰਚਾ ਇਹਨਾਂ ਵੀਰਾਂ ਨੇ ਸੰਗਤ ਦਾ ਤੇ ਆਪ ਵੀ ਕੀਤਾ। ਇਹਨਾਂ ਦੇ ਵੀਰਾਂ ਨੇ ਜੋ ਇਹਨਾਂ ਨੂੰ ਸੇਵਾ ਭੇਜੀ ਸੀ, ਸਾਰੀ ਇਹਨਾਂ ਨੇ ਬਿਲਕੁਲ ਬੜੇ ਸਵਾਸ ਤੇ ਬੜੀ ਉੱਚੀ ਸੋਚ ਨਾਲ, ਬੜੇ ਵਧੀਆ ਤਰੀਕੇ ਨਾਲ ਉਹ ਪੈਸਾ ਲਾ ਕੇ ਗਏ। ਬੜਾ ਸਾਡਾ ਮਨ ਆਹਲੀ ਕਲਾਂ, ਆਹਲੀ ਖੁਰਦ ਦੀ ਸੰਗਤ ਦਾ, ਇਲਾਕੇ ਦੀ ਸੰਗਤ ਦਾ ਬਹੁਤ ਮਨ ਖੁਸ਼। ਇਹਨਾਂ ਦੀ ਸੇਵਾ ਤੋਂ ਵੇਖ ਕੇ ਅਸੀਂ ਬੜੇ ਪ੍ਰਭਾਵਿਤ ਹੋਏ। ਅਸੀਂ ਵੀ ਕਿਸੇ ਟਾਈਮ ਗੁਰੂਸਰ ਮਹਾਰਾਜ ਟਿੱਬਾ ਸਾਹਿਬ, ਜਿੱਥੇ ਤੰਬੂ ਸਾਹਿਬ ਗੁਰਦੁਆਰਾ, ਸੇਵਾ ਕਰਨ ਜਾਂਦੇ ਹੁੰਦੇ ਹਾਂ, ਸਾਨੂੰ ਉਹ ਯਾਦ ਦਵਾਈ ਇਹਨਾਂ ਵੀਰਾਂ ਨੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਸਾਰੇ ਵੀਰਾਂ ਨੂੰ ਤੰਦਰੁਸਤੀ ਸਭ ਤੋਂ ਵੱਡੀ ਦਾਤ, ਗੁਰਸਿੱਖੀ ਜੀਵਨ, ਘਰਾਂ 'ਚ ਪਿਆਰ ਤੇ ਆਪੋ ਆਪਣੀ ਕਿਰਤ ਦੇ ਵਿੱਚ ਜਿਹੜੇ ਸਿੰਘਾਂ ਨੇ ਬਾਹਰੋਂ ਪਿੰਡੋਂ ਕਿਤੋਂ ਵੀ ਪੈਸੇ ਭੇਜੇ, ਉਹਨਾਂ ਦੇ ਕਾਰੋਬਾਰਾਂ 'ਚ ਬਰਕਤਾਂ ਵਾਧਾ ਪਾਵੇ। ਸਾਡੇ ਵੱਲੋਂ ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ। ਪੁੱਤ ਮੈਂ ਤਾਂ
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਕੋਈ ਗੱਲ ਦੱਸਾਂ ਪੁੱਤ।
ਯਾਰ, ਉਹ ਮੁੜ ਕੇ ਤੁਹਾਡੀ ਫੋਟੋ ਹੀ ਨਹੀਂ ਆਈ। ਚਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਹੜ੍ਹ ਦੀ ਸੇਵਾ ਕੀਤੀ ਸੰਗਤਾਂ ਨੇ ਅਲੱਗ-ਅਲੱਗ ਤਰੀਕੇ ਨਾਲ, ਕਿਸੇ ਨੇ ਮਾਇਆ ਨਾਲ, ਕਿਸੇ ਨੇ ਕਿਸੇ ਤਰੀਕੇ ਨਾਲ, ਡੀਜ਼ਲ ਨਾਲ, ਹੋਰ ਲੰਗਰਾਂ ਨਾਲ, ਅਲੱਗ-ਅਲੱਗ, ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਆ ਵੀਰ ਨੌਜਵਾਨ ਬਠਿੰਡਾ ਜ਼ਿਲ੍ਹਾ ਮਾਹੀ ਨੰਗਲ ਤਲਵੰਡੀ ਸਾਬੋ ਤੋਂ ਆਏ ਆ। ਨੌ ਟਰੈਕਟਰ ਕਿਰਾਏ ਡੋਲੂ ਨਾਲ ਲੈ ਕੇ ਆਏ ਆ, ਆਪ ਦਾ ਡੀਜ਼ਲ, ਆਪ ਦਾ ਖਰਚਾ। 8 ਦਿਨ 9 ਦਿਨ ਇੱਥੇ ਲਾਏ ਸਾਡੇ ਕੋਲੇ, ਬਾਊਪੁਰ ਵੀ ਲਾ ਕੇ ਆਏ ਆ। ਇਹਨਾਂ ਵੀਰਾਂ ਨੇ ਬਹੁਤ ਪ੍ਰੇਮ ਨਾਲ ਤੇ ਸ਼ਰਧਾ ਨਾਲ ਸੇਵਾ ਕੀਤੀ, ਬੰਨ੍ਹ ਤੇ ਮਿੱਟੀ ਪਾਈ, ਪੈਲੀਆਂ ਪੱਧਰੀਆਂ ਕਰਨ ਵਾਲੀਆਂ ਕੀਤੀਆਂ। ਬਹੁਤ ਬਹੁਤ ਆਹਲੀ ਕਲਾਂ, ਆਹਲੀ ਖੁਰਦ ਵੱਲੋਂ ਇਹਨਾਂ ਦਾ ਧੰਨਵਾਦ। ਪਰਮਾਤਮਾ ਸਾਰੇ ਵੀਰਾਂ ਦੇ ਕਾਰੋਬਾਰ ਵਾਧੇ ਪਾਵੇ, ਤਰੱਕੀ ਬਖਸ਼ੇ ਇਹਨਾਂ ਨੂੰ, ਜੀਵਨ ਸੁਖੀ ਬਖਸ਼ੇ, ਤੰਦਰੁਸਤੀ ਬਖਸ਼ੇ, ਸਭ ਤੋਂ ਵੱਡੀ ਦਾਤ। ਸਾਡੇ ਵੱਲੋਂ, ਸਾਰੇ ਇਲਾਕੇ ਵੱਲੋਂ ਹੀ ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਿੱਚੀ, ਖਿੱਚੀ ਫੋਟੋ ਖਿੱਚੀ, ਸਾਈਡ ਪਿਛਾਂਹ ਕੇ ਫੋਟੋ ਤੇ ਕਰ ਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਵੀਰ ਨਕੋਦਰ ਸ਼ਹਿਰ ਤੋਂ, ਜੋ ਆਪਣੇ ਪਿੰਡ ਆਹਲੀ ਕਲਾਂ, ਆਹਲੀ ਖੁਰਦ ਦੀ ਨਗਰ ਪੰਚਾਇਤ ਨੂੰ ਵੀਰ ਜੀ 30,000 ਰੁਪਈਆ ਸੋ ਆਪਾਂ ਨੂੰ ਇੱਥੇ ਵੀਰ ਦੇਣ ਆਏ ਆ। ਸੋ ਅਸੀਂ ਵੀਰ ਹੁਣਾਂ ਨੂੰ ਯਕੀਨ ਦਿਵਾਉਂਦੇ ਆ ਕਿ ਸਾਡੀ ਜਿਹੜੀ ਇੱਥੇ ਚੱਲ ਰਹੀ ਸੇਵਾ, ਜਿਸ ਵਿੱਚ ਅਸੀਂ ਹਰ ਰੋਜ਼ ਜੇਸੀਬੀ, ਪੋਕਲੈਨ ਤੇ ਜਿੱਦਾਂ ਡੋਲੂ ਕਿਰਾਏ ਜਾਂ ਹੋਰ ਅਸੀਂ ਲੇਬਰ ਲਾਉਂਦੇ ਆ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਬਿਲਕੁਲ ਥਾਂ ਲਾਵਾਂਗੇ ਅਤੇ ਬੰਨ੍ਹ ਦੀ ਮਜ਼ਬੂਤੀ ਕਰਨ ਵਾਸਤੇ ਅਸੀਂ ਪੂਰਾ ਜਦੋਜਹਿਦ ਕਰਦੇ ਰਵਾਂਗੇ। ਸੋ ਤੁਹਾਡਾ ਇੱਥੇ ਪਹੁੰਚਣ ਤੇ ਇੱਕ ਵਾਰੀ ਵੀਰ ਜੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।